ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰੀ ਲਾਈ ਜਾਂਦੇ ਨੇ ਸਾਡੇ ਟੀਮ ਮੈਂਬਰ। ਇੱਧਰ ਜਿਵੇਂ ਹੁਣ ਦੁੱਧ ਵਗੈਰਾ ਪਿਲਾ ਕੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਸਾਡੇ ਸੇਵਾਦਾਰ ਹੁੰਦੇ ਨੇ, ਭਾਂਡੇ ਵਗੈਰਾ ਸਾਂਭੀ ਜਾਂਦੇ ਨੇ। ਹਰ ਰੋਜ਼ ਜਿਵੇਂ ਗਿਣਤੀ ਕੀਤੀ ਜਾਂਦੀ ਹੈ, ਹਾਜ਼ਰੀ ਲਾਈ ਜਾਂਦੀ ਹੈ ਸਾਰੇ ਮੈਂਬਰਾਂ ਦੀ। ਤੇ ਹੁਣ ਇਹ ਸ਼ੈੱਡ ਨੂੰ ਅਸੀਂ ਦੋ ਹਿੱਸਿਆਂ 'ਚ ਵੰਡਤਾ। ਜਿਹੜੇ ਇਹ ਬਜ਼ੁਰਗ ਹੁਣ ਇੱਥੇ ਥੱਲੇ ਪੈਂਦੇ ਆ, ਇਹ ਸਾਰੇ ਉਹ ਨੇ ਜਿਹੜੇ ਵੀਲ ਚੇਅਰਾਂ ਤੇ ਨੇ ਜਾਂ ਬੈੱਡਾਂ ਤੇ ਹੀ ਸਮਾਂ ਕੱਢਦੇ ਨੇ। ਤੇ ਅਸੀਂ ਇੱਧਰ ਗੁਰੂ ਘਰ ਦੀ ਸੇਵਾ ਸ਼ੁਰੂ ਕਰਨੀ ਅੱਧੇ 'ਚ, ਇੱਧਰਲੇ ਪਾਸੇ ਡਾਇਲਸਿਸ ਦਾ ਸੈਂਟਰ ਬਣਨਾ। ਤੇ ਬਾਪੂ ਬਜ਼ੁਰਗ ਆ ਜਿਹੜੇ ਸਾਰੇ ਇਹ ਉੱਪਰ ਸ਼ਿਫਟ ਹੋ ਜਾਣਗੇ ਹੁਣ। ਵਾਹਿਗੁਰੂ ਜੀ ਕਿਰਪਾ ਕਰਨ, ਜਲਦੀ ਲਿਫਟ ਲੱਗਣ ਲੱਗੀ ਆ ਬਿਲਡਿੰਗ ਦੇ ਵਿੱਚ, ਕਿਉਂਕਿ ਹੁਣ ਪੌੜੀਆਂ ਦੇ ਰਾਹੀਂ ਬਜ਼ੁਰਗਾਂ ਨੂੰ ਉੱਪਰ ਲੈ ਕੇ ਜਾਣਾ ਔਖਾ ਸੀ ਬਹੁਤ। ਤੇ ਇਸ ਕਰਕੇ ਜਿਹੜੇ ਡਿਸੇਬਲ ਬੰਦੇ ਸੀ ਉਹ ਸਾਰੇ ਇੱਧਰ ਹੀ ਥੱਲੇ ਹੀ ਉਹਨਾਂ ਨੂੰ ਰੱਖਿਆ ਹੋਇਆ ਸੀਗਾ। ਹੁਣ ਵੀ ਅਸੀਂ ਇੱਕ ਬਾਪੂ ਜੀ ਨੂੰ ਲੈ ਕੇ ਆਏ ਹਾਂ ਰੈਸਕਿਊ ਕਰਕੇ ਲੁਧਿਆਣੇ ਤੋਂ। ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਪਏ ਸੀ, ਬਹੁਤ ਮਾੜੀ ਹਾਲਤ 'ਚ ਬਜ਼ੁਰਗ ਵਿਚਾਰੇ। ਇਹਨਾਂ ਨੂੰ ਹੁਣ ਇੱਥੇ ਬਣਾਇਆ ਹੋਇਆ, ਇੱਥੇ ਇੱਕ ਦਿਨ ਵਾਸਤੇ ਰਾਤ ਨੂੰ ਇੱਥੇ ਰੱਖਾਂਗੇ, ਸਵੇਰੇ ਨਵਾ ਧਵਾ ਕੇ ਫਿਰ ਸਾਰਾ। ਤੇ ਹੁਣ ਉੱਪਰ ਤਿੰਨ ਮੰਜ਼ਲਾਂ ਤਾਂ ਸਾਡੀਆਂ ਭਰ ਗਈਆਂ ਵਾ, ਦੋ ਬੀਬੀਆਂ ਦੇ ਨਾਲ, ਡੇਢ ਬਿਲਡਿੰਗ ਬੀਬੀਆਂ ਨਾਲ ਭਰ ਗਈ ਆ ਤੇ ਡੇਢ ਬਾਪੂਆਂ ਵੀਰਾਂ ਨਾਲ ਭਰ ਗਈ ਆ। ਤੇ ਇੱਕ ਹੋਰ ਆ ਜਿਹੜੀ ਬਿਲਡਿੰਗ ਆ ਜਿਹੜੀ ਉੱਪਰਲੀ ਫਲੋਰ ਆ, ਉਹ ਵੀ ਹੁਣ ਜਿਹੜੇ ਸਾਰੇ ਥੱਲੇ ਵਾਲੇ ਮੈਂਬਰ ਨੇ ਉਹਨਾਂ ਨੂੰ ਉੱਪਰ ਸ਼ਿਫਟ ਕਰ ਦਾਂਗੇ ਤੇ ਉਹ ਵੀ ਜਿਹੜੀ ਹੈਗੀ ਆ ਬਿਲਡਿੰਗ ਕੰਪਲੀਟ ਹੋ ਜਾਊਗੀ। ਕਿਉਂਕਿ ਇੱਧਰ ਵੀ ਜਿਹੜੇ ਇਹ ਸਾਡੇ ਮੈਂਬਰ ਪਏ ਨੇ, ਇਹ ਉਹੀ ਨੇ ਜਿਹੜੇ ਜਾਂ ਤਾਂ ਸੇਵਾਦਾਰ ਨੇ ਜਿਹੜੇ ਥੱਲੇ ਕੱਪੜਿਆਂ ਦੀ ਸੇਵਾ ਕਰਦੇ ਨੇ ਤੇ ਜਾਂ ਜਿਹੜੇ ਚੱਲ ਫਿਰ ਨਹੀਂ ਸਕਦੇ। ਤੇ ਹੁਣ ਜੇ ਵੀਲ ਚੇਅਰਾਂ ਉੱਪਰ ਲੈ ਕੇ ਜਾਣੀਆਂ ਵਾ ਤਾਂ ਇੱਥੇ ਜਿਹੜੀ ਆਹ ਬਿਲਡਿੰਗ ਆ ਮੂਹਰਿਓਂ, ਉਸ ਬਿਲਡਿੰਗ ਦੇ ਮੂਹਰੇ ਜਿਹੜਾ ਸ਼ੈੱਡ ਬਣਿਆ ਹੋਇਆ ਇਹ, ਤੇ ਇਹਨੂੰ ਚੱਕਣਾ ਪੈਣਾ ਵਾ। ਤਾਂ ਹੀ ਜਿਹੜੀ ਸਾਹਮਣੇ ਜਿਹੜੀ ਇਹਦੇ ਪਿਛਲੇ ਪਾਸੇ ਬਿਲਡਿੰਗ ਬਣਾਈ ਆ ਉਹਦੀ ਵਰਤੋਂ ਸਹੀ ਤਰੀਕੇ ਨਾਲ ਹੋ ਸਕਦੀ ਆ। ਤੇ ਉਸੇ ਸੰਬੰਧ ਦੇ ਵਿੱਚ ਫਿਰ ਜਿਹੜੇ ਗੁਰੂ ਘਰ ਦੀ ਇਹ ਸ਼ੈੱਡ ਆ ਮੂਹਰੇ ਪਾਈ ਹੋਈ, ਇਹ ਵੀ ਬਦਲ ਕੇ ਉੱਧਰ ਚਲੇ ਜਾਣੀ ਆ। ਤੇ ਇੱਥੋਂ ਫਿਰ ਇੱਦਾਂ ਰੈਂਪ ਉਹ ਬਿਲਡਿੰਗ ਦੇ ਵਿੱਚ ਉੱਪਰ ਚੜ੍ਹਨ ਨੂੰ ਬਣਾਇਆ ਜਾਊਗਾ। ਤਾਂ ਹੀ ਫਿਰ ਇਹ ਜਿਹੜੇ ਵੀਲ ਚੇਅਰਾਂ ਵਾਲੇ ਬਾਪੂ ਬਜ਼ੁਰਗ ਥੱਲੇ ਹੁੰਦੇ ਨੇ, ਇਹ ਉੱਪਰ ਸ਼ਿਫਟ ਹੋ ਪਾਉਣਗੇ।
ਤੇ ਬਸ ਅਰਦਾਸ ਕਰਿਓ ਇਹ ਕਾਰਜ ਹੈ ਜਿਹੜਾ ਜਲਦੀ ਜਲਦੀ ਨੇਪਰੇ ਚੜ੍ਹ ਜਾਵੇ ਤੇ ਲਿਫਟ ਚੱਲ ਪਵੇ, ਰੈਂਪ ਬਣ ਜਾਵੇ, ਤਾਂ ਸਾਰੇ ਮੈਂਬਰ ਇਹ ਸੁਪਨਿਆਂ ਦੀ ਜਿਹੜੀ ਬਿਲਡਿੰਗ ਆ ਸਾਡੀ, ਉਹਦੇ ਵਿੱਚ ਪਹੁੰਚ ਜਾਣ, ਸਾਰੇ ਸ਼ਿਫਟ ਹੋ ਜਾਣ। ਆਹ ਵਾਲੀਆਂ ਗਰਮੀਆਂ ਜਿਹੜੀਆਂ ਇਹ ਉੱਪਰ ਪੱਕੀ ਬਿਲਡਿੰਗ ਦੇ ਵਿੱਚ ਬਤੀਤ ਹੋਣ ਸਾਰਿਆਂ ਦੀਆਂ। ਤੇ ਸਾਡੀ ਇਹ ਕੋਸ਼ਿਸ਼ ਆ ਦਸਾਂ ਵੀਹਾਂ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਉੱਤੇ ਸ਼ਿਫਟ ਕਰਨਾ। ਤੇ ਇੱਕ ਆਹ ਤੁਸੀਂ ਦੇਖਦੇ ਹੋਵੋਗੇ ਲੋਹੇ ਦਾ ਸਟਰਕਚਰ ਖੜਾ, ਇਹ ਵੀ ਅਸੀਂ ਕਾਨਿਆਂ ਦਾ ਜਿਵੇਂ ਉੱਪਰ ਕਾਨਿਆਂ ਦੀ ਛੰਨ ਪਾ ਕੇ ਬਣਾ ਰਹੇ ਹਾਂ। ਇੱਥੇ ਦਿਨੇ ਗਰਮੀ ਦੇ ਵਿੱਚ ਬਾਪੂ ਬਜ਼ੁਰਗ ਬੈਠੇ ਰਿਹਾ ਕਰਨਗੇ, ਗੱਲਾਂ ਬਾਤਾਂ ਮਾਰਨੀਆਂ, ਕੂਲਰ ਲਾ ਦਾਂਗੇ, ਪੱਖੇ ਲਾ ਦਾਂਗੇ, ਚਲੋ ਇੱਥੇ ਆਪਣਾ ਬੈਠੇ ਗੱਲਾਂ ਬਾਤਾਂ ਮਾਰੀ ਜਾਇਆ ਕਰਨਗੇ। ਤੇ ਇੱਧਰ ਹਸਪੀਟਲ ਆ ਸੁਪਨਿਆਂ ਦੇ ਘਰ ਦਾ, ਇੱਥੇ ਵੀ ਸਾਡੇ ਪਰਿਵਾਰ ਦੇ ਮੈਂਬਰ ਜਿਹੜੇ ਦਾਖਲ ਨੇ, ਉਹਨਾਂ ਦੇ ਇਲਾਜ ਚੱਲ ਰਹੇ ਨੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ। ਇਸ ਟਾਈਮ ਇਹ ਸਾਰੇ ਮੈਂਬਰ ਆ ਜਿਹੜੇ ਹਸਪੀਟਲ 'ਚ ਦਾਖਲ ਨੇ, ਉਹਨਾਂ ਦੀਆਂ ਲਿਸਟਾਂ ਨੇ। ਤੇ ਅੰਦਰ ਹਸਪੀਟਲ ਤੁਸੀਂ ਦੇਖ ਸਕਦੇ ਹੋ ਸਾਰੇ ਮਰੀਜ਼ ਹੁਣ ਰੈਸਟ ਕਰਨ ਦੇ ਮੋਡ ਦੇ ਵਿੱਚ ਨੇ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।